ਦੇਖ ਗੱਡੀ ਛੱਡ ਦਿਆਂ, ਤੁਹਾਡੀ ਯੂਨੀਅਨ ਦੀ ਕਿਉਂ ਨਹੀਂ ਛੱਡੀ? ਹੁਣ ਗੱਡੀ ਆ ਗਈ ਸੀ, ਤੁਸੀਂ ਦੇਖੋ, ਹੁਣ ਸਾਨੂੰ ਤਾਂ ਪਤਾ ਨਹੀਂ ਇਹ ਮਾਨਸਾ ਦੀ ਆ ਗੱਡੀ ਦਾ ਨੰਬਰ ਦੇਖੋ ਕਿੱਥੋਂ ਦਾ ਜੀ, ਪਟਿਆਲੇ ਦਾ ਹੈ। ਉਹ ਮਗਰਲੀ ਦੇ ਪਟਿਆਲੇ ਦਾ ਰਾਜਸਥਾਨ ਹਰਿਆਣੇ ਦਾ ਕੋਈ ਵੀ ਹੋ ਸਕਦੀ ਹੈ। ਠੀਕ ਹੈ।
ਤੁਸੀਂ ਵੀਹ ਹਜ਼ਾਰ ਰੁਪਏ ਦਾ ਚਲਾਨ ਕੱਟਦਾ ਸੰਗਰੂਰ ਦੀ ਗੱਡੀ ਦਾ ਓਵਰਹੈਡ ਦਾ, ਬਣਾ ਵੀਡੀਓ ਬਣਾ ਸਾਰੀ। ਤੁਸੀਂ ਵੀਹ ਹਜ਼ਾਰ ਦਾ ਚਲਾਨ ਕੱਟਦਾ।
ਨਹੀਂ ਕੱਟਿਆ ਜੀ।
ਤੁਹਾਡੇ ਕੋਲ ਮੋਟਰਸਾਈਕਲ ਰੇਹੜੀਆਂ ਕਿੰਨੀਆਂ ਲੰਘਦੀਆਂ? ਹਾਈ ਕੋਰਟ ਦੇ ਕਾਗਜ਼ ਦਵਾਂ ਤੁਹਾਨੂੰ?
ਸਾਰਾ ਕੁਝ ਪਤਾ ਸਾਨੂੰ, ਸਾਰਾ ਕੁਝ ਪਤਾ ਹੈ,
ਦਵਾਂ ਹੀ ਤੁਹਾਨੂੰ? ਹਾਈ ਕੋਰਟ ਦੀ ਪੀਡੀਐਫ ਸੈਂਡ ਕਰੋ ਸਤਨਾਮ ਸਿੰਘ ਨੂੰ, ਹੁਣੀ ਕਰੋ।
ਪਤਾ ਮੈਨੂੰ ਪਤਾ ਜੀ।
ਮੋਟਰਸਾਈਕਲ ਰੇਹੜੀਆਂ ਬੰਦ ਕਰ, ਅਸੀਂ ਕਿੰਨੀਆਂ ਲੈ ਕੇ ਫੜਾਈਏ ਬੋਲੋ?
ਟੱਪਦੇ ਸਾਰਾ ਇੱਕ ਮਿੰਟ ਮੇਰੀ ਸੁਣੋ ਜੀ, ਸਾਰਾ ਪੰਜੇ ਪੰਜ
ਜੇ ਅਸੀਂ ਰੋਡ ਜਾਮ ਲਾਤਾ ਕੌਣ ਜ਼ਿੰਮੇਵਾਰ ਆ? ਤੁਸੀਂ ਕਹਿੰਦੇ
ਆਪਾਂ ਨਿਗਾਹ ਚ
ਤੁਹਾਨੂੰ ਪਤਾ
ਪੈਸੇ ਦੇ ਕੇ ਜਾਓ, ਕਾਹਦੇ ਪੈਸੇ ਦੇਈਏ ਤੁਹਾਨੂੰ?
ਆਉਂਦੇ ਆ ਪ੍ਰਧਾਨ ਜੀ,
ਦੱਸੋ ਕਦੋਂ ਅੱਜ ਤੱਕ ਮੇਰੀ ਗੱਲ ਸੁਣੋ ਜੀ,
ਤਨਖਾਹਾਂ ਮਿਲਦੀਆਂ ਨੀ ਤੁਹਾਨੂੰ?
ਪ੍ਰਧਾਨ ਜੀ, ਆਪਾਂ ਨਿਗਾਹ ਚ
ਕਾਰਡ
ਹਾਂ, ਇੱਕ ਮਿੰਟ
ਆਉਂਦੇ ਆ।
ਦਿਖਾਇਆ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ,
ਇੱਕ ਮਿੰਟ ਖੜੋ ਬਲਵਿੰਦਰ ਸਿੰਘ ਜੀ, ਸੁਣੋ ਇੱਕ ਮਿੰਟ ਖੜੋ ਜਾਓ। ਮੈਂਬਰਸ਼ਿਪ ਕਾਰਡ ਜੋ ਵੀ ਆ, ਤੁਹਾਨੂੰ ਕਿੰਨੇ ਵਾਰੀ ਕਿਹਾ ਵੀ ਤੁਹਾਡਾ ਪ੍ਰਧਾਨ ਮਿਲ ਕੇ ਜਾਵੇ, ਤੁਹਾਨੂੰ ਨੰਬਰ ਦਿੱਤਾ ਇਹਨਾਂ ਨੇ?
ਇਹਨੇ ਦਿੱਤਾ, ਬਿਲਕੁਲ ਦਿੱਤਾ ਜੀ,
ਨਹੀਂ ਦਿੱਤਾ ਜੀ,
ਠੀਕ ਹੈ, ਸਾਰੀ ਬਣਾ
ਦਿੱਤਾ। ਮੈਂ ਕਹਿੰਦਾ ਨੰਬਰ
ਦੇਖ ਮੈਂ ਦਿੱਤਾ।
ਪਿੱਛੋਂ ਦੇ
ਮੇਰੀ ਗੱਲ ਸੁਣੋ ਜੀ ਪ੍ਰਧਾਨ ਜੀ, ਮੇਰੀ
ਵੀੜ ਆਈ ਇਹਨਾਂ ਦਾ ਨੰਬਰ
ਨੰਬਰ ਦਿੱਤਾ। ਕੀ ਕਰੀਏ, ਤੁਹਾਨੂੰ ਤਨਖਾਹਾਂ ਮਿਲਦੀਆਂ ਨਹੀਂ, ਦਿੰਦਾ ਨਹੀਂ ਭਗਵੰਤ ਮਾਨ ਤਨਖਾਹ ਤੁਹਾਨੂੰ?
ਗੱਲ ਸੁਣੋ, ਅੱਜ ਤੱਕ ਤੁਸੀਂ ਅੱਜ ਤੱਕ ਤੁਹਾਥੋਂ ਦੱਸ, ਅੱਜ ਤੱਕ ਤੁਹਾਥੋਂ ਇੱਕ ਰੁਪਈਆ ਤੁਹਾਥੋਂ ਲਿਆ ਦੱਸੋ ਤੁਸੀਂ?
ਕਿੱਥੇ ਜਾਈਏ ਅਸੀਂ, ਕਿੱਥੇ ਜਾਈਏ? ਜੇ ਨਹੀਂ ਦਿੰਦਾ ਤਨਖਾਹ ਅਸੀਂ ਉੱਥੇ ਬਹਿ ਨਾ, ਨਾ ਉਹ ਸਾਡੀ ਸੁਣਦਾ।
ਨਹੀਂ ਤੁਸੀਂ ਦੱਸੋ। ਇੱਕ ਮਿੰਟ, ਦੋ ਸਾਲ ਮੈਨੂੰ ਦੋ ਦੋ ਮਹੀਨੇ ਇੱਥੇ ਹੋ ਗਏ ਲੱਗੇ ਨੂੰ, ਇੱਕ ਦਿਨ ਵੀ ਮੈਂ ਤੁਹਾਡੇ ਤੋਂ ਇੱਕ ਰੁਪਈਆ ਲਿਆ ਤਾਂ ਸਾਬਤ ਕਰੋ ਜੀ।
ਸਾਨੂੰ ਖੂੰਜੇ ਲਾਤਾ ਤੁਸੀਂ ਇੱਥੇ, ਸਾਡੇ ਪਟਾਉਂਦਾ ਦਾ ਇੱਥੇ ਧਰਨਾ ਮਨਜ਼ੂਰ ਹੈ, ਤੁਸੀਂ ਤਾਂ ਸਾਡੇ ਰੋਡਵੇਜ਼ ਦਾ ਚਲਾਨ ਕੱਟੇ ਕਦੇ?
ਜੇ ਸੁਣ, ਜਿਹੜੀਆਂ ਗੱਡੀਆਂ ਚੈੱਕ ਕਰਨੇ ਨੇ
ਜਦੋਂ ਇਤਨੇ ਡਿਊਟੀ ਤੋਂ ਰੋਡਵੇਜ਼ ਰੋਕ ਕਰਾ ਕਾਗਜ਼ ਚੱਕ, ਰੋਡਵੇਜ਼ ਦੇ ਚੈੱਕ ਕਰ ਕਾਗਜ਼ ਦਾ
ਹੂੰ ਹਾਂ ਹਾਂ
ਆਓ ਆਉਂਦੀ ਆ ਰੋਂਗ ਸਾਈਡ
ਆਇਆ ਕਰ ਲਾ ਟੇਡੀਆਂ ਕਰੋ ਗੱਡੀ ਇੱਥੇ ਕਰ
ਲੈ
ਆ ਵੀ ਲਾ।
ਰੋਡਵੇਜ਼ ਦੇ ਕਾਗਜ਼ ਤੇ ਜਿੱਥੇ ਤੇਰੀ ਉਹ ਹੋਊਗੀ ਵਰਦੀ।
ਸਰਕਾਰੀ ਗੱਡੀਆਂ ਨੇ ਉਹ ਤਾਂ ਕੇਵਲ ਭਾਈ ਕਾਗਜ਼ ਤੁਹਾਡੇ ਛੱਡਦੇ ਨਹੀਂ, ਕਾਗਜ਼ ਪੂਰੇ ਗੱਡੀਆਂ ਦੇ ਦੱਸ ਦਿਓ ਤੁਸੀਂ, ਦੱਸੋ ਜੀ ਪ੍ਰਧਾਨ ਜੀ, ਤੁਸੀਂ ਦੱਸੋ।
ਸਾਡੇ ਮਗਰ ਪਿਆ, ਸਰਕਾਰੀ ਗੱਡੀਆਂ ਦੇ ਕਾਗਜ਼ ਨਹੀਂ ਹੁੰਦੇ। ਕਿਉਂ ਜੱਟ ਮੇਰੀ ਗੱਡੀ ਅੱਜ ਤੋਂ ਬਾਅਦ ਨਾ ਰੋਕੀ, ਨਾ ਅਸੀਂ ਕਾਗਜ਼ ਦਿਖਾਈਏ, ਆਧਾਰ ਕਾਰਡ ਕੱਲਾ ਨਾ ਅਸੀਂ ਦਿਖਾਵਾਂਗੇ। ਕਹਿੰਦੇ ਐਸਐਸਪੀ ਸੁਣੋ ਜੀ ਗੱਲ ਕਰ, ਅਸੀਂ ਨਹੀਂ ਦਿਖਾਉਂਦੇ ਕੱਲੇ ਤੁਸੀਂ ਹੱਥ ਪਾ ਕੇ ਮਗਰ ਪਏ। ਗੁੜੀਆ ਵੀ ਹੈ, ਇੰਚਾਰਜ ਸਾਹਿਬ ਵੀ ਇੱਥੇ। ਕੀ ਗੱਲ ਤੁਹਾਨੂੰ ਪਿੱਛੋਂ ਗਈ ਪੈਸੇ?
ਕੌਣ ਚਾਰ ਸਾਹਿਬ, ਕੌਣ ਚਾਰ ਸਾਹਿਬ? ਮੈਂ ਇੱਕ ਮਿੰਟ, ਕੌਣ ਚਾਰ ਸਾਹਿਬ?
ਤੁਹਾਡੇ ਯਾਦ ਯਾਦਵਿੰਦਰ ਵੀ ਰਿਹਾ, ਅਫਜਾਨ ਖਾਨ ਵੀ ਵਗ ਗਿਆ ਆ ਕੇ, ਉਹ ਛੁੱਟੀ ਕਟਾਉਣ ਆਏ ਸੀ।
ਯਾਦਵਿੰਦਰ ਹੈਗਾ ਗੱਡੀ ਉਹ ਬਸ ਬਾਕੀ ਉਹ ਉਹ ਤਾਂ ਛੁੱਟੀ ਕਟਾਉਣ ਆਇਆ ਸੀ, ਆਪਣੀ ਛੁੱਟੀ ਕਟਾਉਣ ਆਇਆ, ਛੁੱਟੀ ਕਟਾ ਕੇ ਚਲਾ ਗਿਆ ਜੀ।
ਦੱਸੋ ਦੱਸੋ ਫਿਰ ਕੀ ਕਰੀਏ? ਫਿਰ ਅਸੀਂ ਦੱਸੋ ਕੀ ਹੱਲ ਕਰਾਂਗੇ? ਜਾਂ ਚਲਾਨ ਕਰੋ ਸਾਡੇ, ਬੰਦ ਕਰ ਗੱਡੀਆਂ ਸਾਰੀਆਂ, ਕਰ ਦੇ ਮੋਟਰਸਾਈਕਲ ਜਿਹੜੀ ਇੱਕ ਨਹੀਂ ਲੰਘਣ ਦਿੰਦੇ ਅਸੀਂ।
ਹਾਂ ਫਿਰ ਤੁਸੀਂ ਸਾਨੂੰ ਦੱਸੋ ਕਿਉਂ ਕਰੀਏ ਅਸੀਂ?
ਚੱਲ ਕਰ ਬੰਦ, ਫਿਰ ਮੇਰੀ ਗੱਡੀ ਅੱਜ ਤੋਂ ਬਾਅਦ ਨਾ ਰੋਕਿਓ, ਠੀਕ ਆ?
ਦੱਸੋ ਕਿਉਂ ਕਰੀਏ ਅਸੀਂ? ਚਲੋ ਕੋਈ ਨਹੀਂ, ਜਦੋਂ ਥੋੜਾ ਗੱਡੀ ਆਜੂ ਤੇ ਕੋਈ ਪਤਾ ਲੱਗਦਾ ਤੁਹਾਡੀ ਗੱਡੀ ਕਿਹੜੀ, ਦੱਸ ਦੇ। ਇੱਕ ਮਿੰਟ ਦੱਸੋ ਤੁਸੀਂ ਪ੍ਰਧਾਨ ਜੀ, ਤੁਸੀਂ ਸਾਡੇ ਕੋਲ ਟੱਪੇ ਟੱਪਦੇ ਕਿ
ਜਮਾ ਜੀ ਜਮਾ ਕੋਈ। ਹਾਂਜੀ ਪ੍ਰਧਾਨ ਜੀ, ਬੀਮਾ ਮੇਰੀ ਸੁਣੋ ਜੀ ਇੱਕ ਮਿੰਟ, ਬੀਮਾ ਕਰਵਾਉਣ ਦਾ ਹੱਕ ਬਣਦਾ ਆਪਣਾ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਐ ਕਰ ਲੈ ਯਾਰ, ਐ ਕੋਈ ਗੱਲ ਨਹੀਂ, ਐ ਸਮਾਰ ਕੇ ਕਰ ਲੈ, ਬੰਬ ਛੱਡ ਦੇ।
ਬੰਦ ਫਿਰ ਕਾਗਜ਼ ਪੂਰੇ ਕਰਕੇ ਰੱਖਿਆ ਕਰੋ।
ਬਣਦਾ ਗਾ ਬਿਲਕੁਲ। ਕਾਗਜ਼ ਪੂਰੇ ਰੱਖਣੇ ਆ। ਸਾਡੇ ਟੁੱਟੇ ਕਿਉਂ ਆ ਸ਼੍ਰੀਮਾਨ ਜੀ? ਜਿਹੜੀਆਂ ਮੋਟਰਸਾਈਕਲ ਰੇਹੜੀਆਂ ਉਹ ਸਾਡਾ ਵਜਨ ਪਾ ਕੇ ਲਈ ਜਾਂਦੀਆਂ। ਜੇ ਅਸੀਂ ਕੁਆਟਰ ਟੈਕਸ ਭਰੀ ਜਾਂਦੇ ਸੀ ਅੱਜ, ਤਾਂ ਸਰਕਾਰ ਨੇ ਸਾਨੂੰ ਕਹਿੰਦਾ ਇਕੱਠਾ ਭਰੋ, ਸਾਡੇ ਕੋਲ ਹੈ ਹੀ ਨਹੀਂ।
ਇਹ ਤਾਂ ਸਾਡੀ ਤੇ ਨਹੀਂ ਮੇਰੀ, ਸਾਡਾ ਤਾਂ ਕੋਈ ਰੋਲ ਨਹੀਂ ਨਾ ਸਰਕਾਰ।
ਨਹੀਂ ਤੁਹਾਡਾ ਤੁਹਾਨੂੰ ਤਾਂ ਚਲਾਨ ਕਰਨ ਤੁਹਾਨੂੰ ਤਾਂ ਦੇ ਦਿੱਤੀਆਂ ਮਸ਼ੀਨਾਂ, ਤੁਹਾਨੂੰ ਤਾਂ ਉਦੋਂ ਸੌਖਾ ਕਰਤਾ। ਭਰੋ ਜਿਹੜੇ ਜਿਹੜਾ ਹੁਣ ਜਿਹੜੇ ਹੁਣ ਜਿਹੜਾ ਆਪਣਾ ਸੁਣੋ ਸ਼੍ਰੀਮਾਨ ਜੀ, ਜਿਹੜੇ ਆਪਣਾ ਉੱਥੇ ਅੰਮ੍ਰਿਤਸਰ ਏਰੀਏ ਦੇ ਵਿੱਚ ਡੁਪਲੀਕੇਟ ਸ਼ਰਾਬ ਪੀ ਕੇ ਮਰੇ, ਉਹ ਸਾਡੇ ਚ ਕੱਢਣੇ ਆ ਸਰਕਾਰ ਨੇ, ਕੱਢਣੇ ਤੁਹਾਡੇ ਏਰੀਏ।
ਫਿਰ ਸਾਡਾ ਤਾਂ ਕੋਈ ਨਹੀਂ, ਸਾਡੀ ਡਿਊਟੀ ਪ੍ਰਧਾਨ ਜੀ, ਤੁਸੀਂ ਕਿੰਨੀ ਵਾਰ ਸਾਡੇ ਕੋਲ ਟੱਪੇ, ਰੋਕਿਆ ਤੁਹਾਨੂੰ ਕਦੀ? ਦੱਸੋ। ਚਲੋ ਉਹ ਤਾਂ ਆਪਾਂ ਕੀ ਕਹਿੰਦੇ ਸਰਕਾਰ ਜਾਣੇ।
ਤੁਸੀਂ ਆਹ ਲਈ ਬੈਠੇ ਪੱਚੀ ਪੱਚੀ ਹਜ਼ਾਰ ਦੇ ਚਲਾਨ ਕਰਦੇ ਤੁਸੀਂ, ਵੀਹ ਹਜ਼ਾਰ ਦਾ ਚਲਾਨ ਕਰਤਾ ਸੰਗਰੂਰ ਦਾ।
ਪੰਜ ਸੌ ਤੋਂ ਵੱਧ ਨਹੀਂ ਕੱਟਦੇ ਜੀ, ਪੰਜ ਸੌ ਤੋਂ ਵੱਧ ਨਹੀਂ ਕੱਟਦੇ। ਤੁਸੀਂ ਤੇ ਗੱਡੀ ਦਾ ਦਿਖਾ ਦਿਓ, ਆਹ ਦੇਖੋ ਇੱਧਰ ਦਿਖਾਉਣਾ ਤੁਹਾਨੂੰ, ਪੰਜ ਪੰਜ ਸੌ ਤੋਂ ਵੱਧ ਕਿਸੇ ਦਾ ਨਹੀਂ ਕੱਟਿਆ ਹੈ।
ਸਾਡੀ ਗੱਡੀ ਨਾ ਰੋਕਿਓ ਜੀ ਸਿੱਧਾ ਸਾਡੇ, ਠੀਕ ਹੈ ਨਾ ਜੀ? ਸਾਡੇ ਮਾਨਯੋਗ ਐਸਐਸਪੀ ਸਾਹਿਬ ਬਠਿੰਡੇ ਨੂੰ ਅਸੀਂ ਮਿਲ ਕੇ ਆਵਾਂਗੇ। ਜੇ ਸਾਡੀ ਗੱਡੀ ਰੋਕੋਗੇ, ਆਰਸੀ ਚੈੱਕ ਕਰ ਲਓ, ਠੀਕ ਹੈ ਜੀ, ਲਾਇਸੈਂਸ ਚੈੱਕ ਕਰ ਲਓ, ਠੀਕ ਹੈ। ਅਸੀਂ ਨਹੀਂ ਤੁਹਾਡਾ ਰੋਡ ਜਾਮ ਕਰਾਂਗੇ, ਜਿੱਥੇ ਮਰਜ਼ੀ ਭੱਜ ਲਓ, ਸਾਡੀ ਗੱਡੀ ਨਾ ਰੋਕਿਓ ਅੱਜ ਤੋਂ ਬਾਅਦ।
ਉਹਨੇ ਗੱਡੀ, ਇੱਕ ਮਿੰਟ, ਗੱਡੀ, ਇੱਕ ਮਿੰਟ, ਮੇਰੀ ਪ੍ਰਧਾਨ, ਗੱਡੀ ਆ ਗਈ।
ਠੀਕ ਹੈ, ਕੋਈ ਗੈਰ ਕਾਨੂੰਨੀ ਚੀਜ਼ ਹੈ ਜਮਾ ਰੋਕੋ, ਅਸੀਂ ਜਮਾ ਨਹੀਂ ਮਗਰ ਆਉਂਦੇ।
ਹਾਂ, ਗੱਡੀ ਆ ਗਈ।
ਹਾਂ,
ਜਦੋਂ ਰੋਕਾਂਗੇ ਫਿਰ ਪਤਾ ਲੱਗੂ, ਪਤਾ ਲੱਗਦਾ ਗੱਡੀ ਕਿੱਥੋਂ ਦੀ। ਦੱਸ ਦਿਓ। ਆਹ ਮੇਰੀ ਗੱਡੀ, ਅਗਲਾ ਕਹਿੰਦਾ ਹਰਿਆਣੇ ਦੇ ਨੰਬਰ, ਮੈਂ ਪੰਜਾਬ ਦੇ ਰਹਿਣ ਨਾਲ, ਗੱਡੀ ਮੇਰੀ ਹਰਿਆਣੇ ਦੀ
ਮੋਟਰਸਾਈਕਲ ਤੇ ਤਿੰਨ ਜਣੇ ਦੇ ਚਲਾਨ ਕੱਢਦੇ ਨਹੀਂ ਤੁਸੀਂ?
ਹੈ।
ਤਿੰਨ ਮੋਟਰਸਾਈਕਲ ਦੇ ਚਲਾਨ ਕੱਢਦੇ ਨਹੀਂ?
ਕੱਢ ਕੱਢਦੇ ਸੁਣ, ਉਹ ਹਾਂ ਕੱਟਦੇ ਆ।
ਸੁਣੋ, ਪਹਿਲਾਂ ਜਵਾਬ ਦਿਓ। ਤਿੰਨ ਜਾਣੇ ਰੇੜੀਆਂ ਤੇ ਮੋਟਰਸਾਈਕਲ ਹੁੰਦਾ, ਫਿਰ ਮੋਟਰਸਾਈਕਲ ਰੇੜੀ ਦੇ ਮਗਰ ਚਲਾਨ ਕਿਉਂ ਨਹੀਂ ਕੱਢਦੇ ਤੁਸੀਂ?
ਮੇਰੀ ਗੱਲ ਪਤਾ ਕੀ, ਹੁਣ ਗਰੀਬ ਤਿੰਨ ਸੌ ਤਿੰਨ ਪਤਾ ਕੌਣ ਬੈਠਦਾ ਮੋਟਰਸਾਈਕਲ ਤੇ? ਜਿਹੜਾ ਦਿਹਾੜੀ ਕਰ ਕਰਨ ਚੱਲਿਆ ਜਾਂ ਕਰਕੇ ਆਉਂਦਾ।
ਤੁਸੀਂ ਛੱਡਦੇ ਨਹੀਂ, ਤੁਸੀਂ ਛੱਡਦੇ ਹੀ ਨਹੀਂ ਉਹਨਾਂ ਨੂੰ।
ਠੀਕ ਹੈ, ਸਾਬਤ ਕਰਦੇ।
ਮੋਟਰਸਾਈਕਲ ਰੇੜੀਆਂ ਫੜ ਕੇ ਦਿੰਦਾ ਲੈ, ਕਰ ਬੰਦ ਹੁਣ, ਹੁਣ ਹੀ ਕਰ ਬੰਦ।
ਇੱਕ ਮਿੰਟ ਯਾਰ, ਇਹ ਗੱਲ ਤਾਂ ਸੁਣ, ਜਿਹੜਾ ਤੈਨੂੰ ਦਿਹਾੜੀ ਦੋ ਸੌ ਰੁਪਏ ਗਿਆ, ਉਹਦਾ ਕੀ ਕਰਾਂਗੇ?
ਬਗਾਰਾਂ ਨੂੰ ਗੱਡੀਆਂ ਸਾਡੀਆਂ, ਬੈਰੀਗੇਡ ਛੱਡਣ ਨੂੰ ਗੱਡੀਆਂ ਸਾਡੀਆਂ, ਚਲਾਨ ਵੇਲੇ ਫੇਰ ਸਾਡੀਆਂ।
ਹਾਂ ਦੱਸ। ਹਾਂ,
ਪੈਸੇ ਕਿੱਥੋਂ ਦਈਏ ਤੁਹਾਨੂੰ?
ਅਸੀਂ ਯਾਰ ਮੰਗੇ ਨਹੀਂ, ਦੱਸ
ਆਹ ਬੜਾ ਮੁੰਡਾ ਨੰਬਰ ਦਿੱਤਾ, ਪ੍ਰਧਾਨ ਨੂੰ ਗੱਲ ਕਰਾਂ।
ਨਾ ਕਿੰਨੇ ਇੱਕ ਸੁਣ,
ਕੋਲ ਦਿੱਤਾ ਜੀ। ਦੋ ਵਾਰੀ ਮੇਰਾ ਇੱਥੇ ਚਲਾਨ ਹੋਇਆ, ਇੱਥੇ ਨਾਕੇ ਤੋਂ ਪਈਆਂ ਮੇਰੇ ਕੋਲ ਰਸੀਦਾਂ।
ਹਾਂ,
ਗੱਲ ਸੁਣ ਲਓ ਤੁਹਾਡਾ, ਮੈਂ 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 ਯੂਨੀਅਨ ਦੇ ਨੂੰ ਕਾਰਡ ਦਿਖਾਇਆ ਜੀ ਹੁਣ ਮੈਂ ਇਹਨਾਂ ਨੂੰ ਕਾਰਡ ਦਿਖਾਇਆ, ਮੈਂ ਕਿਹਾ ਜੀ ਯਾਰ ਸਾਡੀ ਯੂਨੀਅਨ ਦਾ ਬਾਬਾ ਭਾਈ ਗ੍ਰੰਥ ਸਿੰਘ ਦਾ ਲੜਕਾ
ਚਲਾਨ ਹੋਇਆ ਹੋਵੇਗਾ, ਠੀਕ ਹੈ, ਪੰਜ ਸੌ ਤੋਂ ਵੱਧ ਚਲਾਨ ਨਹੀਂ ਸੀ ਕਦੀ ਕਰਦੇ। ਤੁਸੀਂ ਕਹਿੰਦੇ ਵੀਹ ਹਜ਼ਾਰ ਦਾ, ਪੰਜ ਹਜ਼ਾਰ ਦਾ, ਪੰਜ ਸੌ ਦਾ ਚਲਾਨ ਕੱਟਦੇ ਹੈ।
ਜੇ ਮੇਰੀ ਗੱਡੀ ਓਵਰ ਸਾਈਡ ਆਉਂਦੀ ਆ, ਜਮਾ ਚਲਾਨ ਕੱਟ ਦੋ।
ਇਹ ਨਹੀਂ ਚੱਲਦਾ।
ਐਕਸੀਡੈਂਟ ਦਾ ਕਾਰਨ ਆ ਬਾਈ, ਇਧਰੋਂ ਜਾਂਦਾ, ਮੂਹਰੋਂ ਸਪੀਡ ਨਾਲ ਕੱਢਦੇ ਆ, ਵਾਰਦਾਤ ਹੁੰਦੀ ਆ, ਜਮਾ ਨਹੀਂ ਖੜਦੇ।
ਆਉਂਦੀ ਹਾਂ
ਸਾਡੀ ਗੱਡੀ 'ਚ ਕੋਈ ਦੋ ਨੰਬਰ ਦੀ ਚੀਜ਼ ਆ, ਫੜ ਕੇ ਕੇਸ ਪਾ ਦੇ, ਜਮਾ ਨਹੀਂ ਆਉਂਦਾ। ਪਰ ਜਦੋਂ ਤੱਕ ਸਾਡੀ ਗੱਡੀ ਨਾ ਰੋਕੀ, ਆਰਸੀ ਚੈੱਕ ਕਰ ਲਈ, ਲਾਇਸੈਂਸ ਕਰ ਲਈ, ਸਾਡੇ ਕੋਲ ਕਾਗਜ਼ ਹੈ ਹੀ ਨਹੀਂ। ਅਸੀਂ ਸਰਕਾਰਾਂ ਦੇ ਮਾਰੇ ਹੋਏ ਆ। ਮੋਟਰਸਾਈਕਲ ਰੇਹੜੀਆਂ ਬੰਦ ਕਰ ਦੋ, ਅਸੀਂ ਜਮਾ ਨਹੀਂ ਕਹਿੰਦੇ, ਸਾਡੇ ਕਾਗਜ਼ ਪੂਰੇ ਹੋ ਜਾਣਗੇ।
ਯਾਰ, ਅਸੀਂ ਕੌਣ ਕਰਨ ਵਾਲੇ ਆ ਤਾਂ ਅਸੀਂ ਕੌਣ ਮੋਟਰਸਾਈਕਲ ਬੰਦ ਕਰਨ ਵਾਲੇ ਹੈ?
ਫਿਰ ਤੁਸੀਂ ਸਾਡੇ ਚਲਾਨ ਕਰਨ ਵਾਸਤੇ ਹੋ, ਫਿਰ ਸਾਡੇ ਚਲਾਨ ਕਰਨ ਵਾਸਤੇ ਹੋ
ਨਾ
ਆਪਣਾ ਤੇ ਹੈ ਜੀ ਫਿਰ।
ਤੁਸੀਂ।
ਚਲਾਨ ਕੀ ਕੀਤਾ ਤੇਰੇ? ਇੱਕ ਮਿੰਟ, ਕਿੰਨੇ ਯਾਰ ਤੇਰੀ?
ਹਾਂ, ਵੀਹ ਹਜ਼ਾਰ ਦਾ ਸੰਗਰੂਰ ਦੀ ਗੱਡੀ ਦਾ ਕਰਿਆ ਜੀ, ਕਰਾਵਾਂ।
ਇੱਕ ਮਿੰਟ, ਮੈਂ ਨਹੀਂ ਕੀਤਾ, ਸੁਣ
ਸਾਡੀ ਸ਼੍ਰੀਮਾਨ ਜੀ ਸ਼ਹੀਦ ਭਗਤ ਸਿੰਘ ਮਿੰਨੀ ਟਰਾਂਸਪੋਰਟ ਆਲ ਪੰਜਾਬ ਦੀਆਂ ਯੂਨੀਅਨ ਆ।
ਮੇਰੀ ਗੱਲ ਤਾਂ ਸੁਣੋ, ਤੁਹਾਡੀ ਗੱਡੀ ਤੁਹਾਡੇ ਅੱਖ ਕਹਿੰਦੇ ਨਹੀਂ ਛੱਡਦੇ, ਦੱਸ ਦਿਓ ਨਹੀਂ ਛੱਡ ਦਿੱਤਾ, ਤੂੰ ਹੋਰ ਦੱਸੋ।
ਤੁਸੀਂ ਤਾਂ ਕਹਿੰਦੇ ਮਿਲ ਕੇ ਜਾਓਗੇ ਪ੍ਰਧਾਨ, ਫਿਰ ਪੈਸੇ ਹੀ ਦੇ ਕੇ ਜਾਊ ਤੁਹਾਨੂੰ ਪ੍ਰਧਾਨ, ਹੋਰ ਕੀ ਕਰਕੇ ਜਾਊ?
ਨਾ ਬਿਲਕੁਲ ਨਹੀਂ ਆਖਿਆ ਨਾ, ਮਤਲਬ ਹੀ ਨਹੀਂ ਨਾ ਪੈਸਾ ਅੱਜ ਤੱਕ ਮੈਨੂੰ ਦਿੱਤਾ, ਸਾਬਤ ਕਰ ਦੇ, ਸੌ ਖਾ ਕਹਿੰਦੇ ਪੈਸਾ ਦਿੱਤਾ ਮੈਨੂੰ ਤਾਂ।
ਹਾਂ, ਤੁਸੀਂ ਜਾਇ ਐਸਐਸਪੀ ਬਠਿੰਡੇ ਦਾ ਨੰਬਰ ਲਓ ਜੀ, ਐਸਐਸਪੀ ਬਠਿੰਡੇ ਦਾ ਨੰਬਰ ਲੈ ਕੇ ਦਿਓ।
ਹੋਰ ਦੱਸੋ,
ਤੁਹਾਨੂੰ ਮੋਟਰਸਾਈਕਲ ਰੇਹੜੀਆਂ ਫੜਾਉਣੇ, ਕਰੋ ਬੰਦ।
ਸਾਨੂੰ ਹੁਕਮ ਅਫਸਰਾਂ ਦਾ ਆ ਜਾਏਗਾ, ਕਰ ਦਿਆਂਗੇ ਬੰਦ ਯਾਰ।
ਅਸੀਂ ਹਾਈ ਕੋਰਟ ਦੇ ਕਾਗਜ਼ ਦਿੰਨੇ ਆ ਜੀ। ਇਹ ਕਿਹਦੇ ਕਹਿਣ ਤੇ ਸਾਡੇ ਚਲਾਨ ਕੱਟ ਦੋ ਤੁਸੀਂ ਪੱਚੀ ਪੱਚੀ ਹਜ਼ਾਰ ਦੇ?
ਹਾਂਜੀ, ਕਦ ਕੋਈ ਪੱਚੀ ਹਜ਼ਾਰ ਦਾ ਨਹੀਂ, ਪੰਜ ਯਾਰ ਕਿਸੇ ਕਿਸੇ ਨੇ ਹੋਰ ਕੱਟਿਆ ਹੋਗਾ, ਅਸੀਂ ਪੰਜ ਸੌ ਤੋਂ ਵੱਧ ਨਹੀਂ ਕੱਟਦੇ।
ਕਿਹਦੇ? ਮੈਂ ਦਿੰਦਾ ਤੁਹਾਨੂੰ ਵੀਹ ਹਜ਼ਾਰ ਦਾ ਚਲਾਨ ਕੱਟਿਆ ਤੁਹਾਡੀ ਮਸ਼ੀਨ ਚੋਂ ਸੰਗਰੂਰ ਦਾ।
ਆਹ ਦੇਖ, ਦਿਖਾਈ ਨੂੰ ਕੱਟ ਕੇ ਪੰਜ ਪੰਜ ਸੌ ਵਾਲੇ, ਆਹ ਦੇਖ ਦੇਖ ਪੰਜ ਪੰਜ ਸੌ ਵਾਲੇ ਕਰਦੇ। ਅਸੀਂ ਤਾਂ ਖਾਨ
ਆ ਬਾਈ ਹਰਦੀਪ ਆ, ਇੱਕ ਸੌ ਬਾਰਾਂ ਚ ਰਹਿ ਕੇ ਆਇਆ, ਠੀਕ ਹੈ। ਉੱਥੇ ਵੀ ਸਾਡੀ ਗੱਲ, ਸਾਡੀਆਂ ਆਲ ਪੰਜਾਬ ਦੀਆਂ ਯੂਨੀਅਨਾਂ ਇਕੱਠੀਆਂ, ਲੇਕਿਨ ਤੁਸੀਂ ਜ਼ਿਆਦਾ ਤੰਗ ਕਰੀ ਜਾਂਦੇ ਹੋ ਜਦੋਂ ਤੁਸੀਂ ਆਏ ਹੋ।
ਪਤਾ ਹੈ, ਪਤਾ ਮੈਨੂੰ। ਨਹੀਂ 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 ਨਹੀਂ
ਹਰ ਇੱਕ ਗੱਡੀ ਵਾਲਾ ਸਤਨਾਮ ਜੀ ਤੋਂ ਹੌਲਦਾਰ ਤੋਂ ਤੰਗ ਆ। ਪੁੱਛੋ ਕਿਉਂ ਆਏ ਨਹੀਂ ਬਈ?
ਨਹੀਂ ਤੰਗ।
ਬਿਲਕੁਲ ਬਿਲਕੁਲ, ਟੱਪਣੀ ਨਹੀਂ ਦਿੰਦੇ, ਸਵੇਰ ਸ਼ਾਮ
ਕਿਉਂ ਬਈ ਆਏ ਨਹੀਂ ਤੁਹਾਨੂੰ? ਦੱਸ ਬਈ,
ਦੱਸ ਪ੍ਰਧਾਨ ਜੀ, ਤੁਸੀਂ ਕਿੰਨੀ
ਗੱਡੀ।
ਤੇਰੀ ਗੱਡੀ ਰੋਕੀ ਜਾਂਦੇ
ਸਹੀ ਗੱਲ ਆਈ ਸਾਨੂੰ
ਵਾਰ ਮਿਲੇ ਸੀ? ਰੋਕਿਆ ਤੁਹਾਨੂੰ? ਦੱਸ ਇੱਧਰ ਆ ਪੁੱਛੋ, ਪ੍ਰਧਾਨ ਜੀ ਨੇ ਪੁੱਛੋ ਕਦੀ ਰੋਕਿਆ ਤਾਂ?
ਤੁਹਾਨੂੰ ਦੱਸੋ ਬਈ, ਹੈ ਨਹੀਂ?
ਮੈਂ ਤੁਹਾਨੂੰ ਦੱਸਿਆ ਜੀ, ਮੈਂ ਮਿਲ ਕੇ ਗਿਆ, ਗੱਲ ਕਰਦੀ ਤੁਸੀਂ ਇਹ ਕਹਿੰਦਾ ਵੀ ਸਾਨੂੰ ਕਹਿੰਦਾ ਵੀ ਕਹਿੰਦੇ ਸਾਨੂੰ ਪ੍ਰਧਾਨ ਮਿਲੇ, ਸਾਨੂੰ ਕੋਈ ਖਰਚਾ ਪਾਣੀ ਦੇ ਕੇ ਜਾਵੇ,
ਹਾਂ
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਠੀਕ ਹੈ ਨਾ?
ਹਾਂ, ਚਲੋ ਠੀਕ ਆ, ਕੋਈ ਗੱਲ ਨਹੀਂ ਵੀ ਮੈਂ ਐਸਐਸਪੀ ਸਾਹਿਬ ਨਾਲ ਵੀ ਕਰਦਾ ਗੱਲ, ਤੁਹਾਡੇ ਇੰਚਾਰਜ ਸਾਹਿਬ ਨਾਲ ਵੀ ਗੱਲ ਹੋ ਗਈ, ਪੀਸੀਆਰ ਜਿਹੜੇ ਇੰਚਾਰਜ ਆ। ਸੋ ਬੇਨਤੀ ਆ, ਸਾਨੂੰ ਨਾ ਮਜਬੂਰ ਕਰੋ। ਅਸੀਂ ਧੁੱਪਾ ਅਸੀਂ ਆ ਕੇ ਇੱਥੇ ਬੈਠਾਂਗੇ ਤੇਰੇ ਇੱਥੇ, ਕਦੋਂ ਮਰਜ਼ੀ ਲਾ ਲਈਏ ਧਰਨਾ। ਅਸੀਂ ਡੇਢ ਸੌ ਗੱਡੀ ਆ, ਸਾਰੀ ਗੱਡੀ ਉਰੇ ਲੈ ਕੇ ਖੜਾਉਂਗਾ ਮੈਂ ਤੁਹਾਡੀ, ਠੀਕ ਹੈ ਨਾ ਜੀ?
ਆ ਜਾ ਜਿਹੜਾ ਮੋਟਰਸਾਈਕਲ ਜਿਹੜੀ ਘੇਰੇ ਖੜਾ ਹੀ ਮੜਾ ਬਾਬਾ ਰੋਕ, ਬਾਬਾ ਰੋਕੀ।
ਆ ਲੈ ਘਰ ਬੰਦੇ ਨੂੰ ਲਿਆ ਦਿਖਾ ਸਰਕਾਰੀ।
ਦੱਸੀ ਹੈਂ, ਦਿਖਾ ਸਰਕਾਰੀ ਪਲੇਟ ਤਾਂ ਦਿਖਾ ਦੇ ਕਿੱਥੇ ਆਵੇ, ਇੱਕ ਚੀਜ਼ ਤਾਂ ਦੇ ਦੇ।
ਬਾਈ ਯਾਰ ਸਰਕਾਰੀ ਗੱਲ ਉਹ
ਫਿਰ ਉਹ ਕਿਉਂ ਨਹੀਂ ਬੰਦ ਕਰਦੇ? ਕਰੋ ਬੰਦ, ਲੈ ਕਰਦੇ ਬੰਦ। ਕੀ ਆਵੇ ਕੱਟ ਚਲਾਣਾ ਚੱਲ ਕਰੋ ਕਿ ਲੈ
ਉਹਦੇ ਨੰਬਰ ਵੀ ਹੋਵੇ।
ਪੂਰੇ ਪਲੇਟ ਲਾਏਗੀ।
ਓਏ ਇਹ ਚ ਭੁੱਕੀ ਲੱਦੀ ਹੋਵੇ ਫੇਰ ਫੇਰ ਕੀ ਕਰੋਗੇ ਤੁਸੀਂ? ਸਾਡੀਆਂ ਗੱਡੀਆਂ ਤੁਸੀਂ ਸਾਨੂੰ ਮਿਹਨਤ ਵੀ ਨਹੀਂ ਕਰਨ ਦਿੰਦੇ।
ਭੁੱਕੀ ਲੱਦੀ ਫੜਾਂਗੇ, ਭੁੱਕੀ ਵਾਲਾ ਭੁੱਕੀ ਵਾਲਾ ਥੋੜਾ ਟੱਪਣ ਦੇਗਾ।
ਤੇ ਫਿਰ ਸਾਨੂੰ ਤੁਸੀਂ ਮਿਹਨਤ ਵੀ ਨਹੀਂ ਕਰਨ ਦਿੰਦੇ, ਸਾਨੂੰ ਕਰਕੇ ਨਹੀਂ ਖਾਣ ਦਿੰਦੇ ਤੁਸੀਂ।
ਨਹੀਂ ਯਾਰ ਨਹੀਂ, ਗੱਲ ਸੁਣ ਪ੍ਰਧਾਨ, ਇਹ ਗੱਲ ਗਲਤ ਹੈ।
ਹਾਂ
ਜਿੰਨਾ ਮੈਂ ਤੁਹਾਡੀ ਇੱਜ਼ਤ ਕਰਦਾ ਸੀ ਸ਼ਾਇਦ ਕੋਈ ਕਰਦਾ ਹੋਊਗਾ ਨਾ।
ਨਹੀਂ, ਮੈਂ ਤੁਹਾਨੂੰ ਦੱਸਦਾ, ਅਸੀਂ ਸਾਰੇ ਦੀ ਸਾਰੇ ਪ੍ਰਸ਼ਾਸਨ ਨਾਲ ਕੋਆਪਰੇਟ ਹਾਂ, ਤੁਸੀਂ ਸਾਨੂੰ ਕਮਾ ਕੇ ਨਹੀਂ ਖਾਣ ਦਿੰਦੇ।
ਹੂੰ ਜਦੋਂ ਤੁਸੀਂ ਆਖਿਆ ਸੁਣ ਆ ਗੱਡੀ ਨਹੀਂ ਕਰਿਆ, ਨਹੀਂ ਕਰਿਆ, ਨਹੀਂ ਕਰਿਆ, ਨਹੀਂ ਕਰ।
ਦੱਸੋ ਤੁਸੀਂ ਸੰਗਰੂਰ ਦੀ ਗੱਡੀ ਦਾ ਵੀਹ ਹਜ਼ਾਰ ਦਾ ਚਲਾਨ ਕਰਤਾ, ਭਰ ਦੂਗਾ? ਕੱਟਿਆ ਮੈਂ ਮੰਗਾ ਕੇ ਦੇਣਾ ਸੰਗਰੂਰ ਤੋਂ ਤੁਹਾਨੂੰ।
ਆ ਦਿਖਾਈ ਪੰਜ ਪੰਜ ਸਵਾਲ ਦਿਖਾ ਦੇ ਸਾਰੇ।
ਹਾਂ, ਮੈਂ ਦਿਖਾ ਦੇਣਾ ਤੁਹਾਨੂੰ।
ਪੰਜ ਸੌ ਤੋਂ ਬਾਅਦ ਅਸੀਂ ਕਰਦੇ ਹੀ ਨਹੀਂ ਕਿਸੇ ਦਾ। ਸਾਡੇ ਕੋਲ ਕੋਈ ਜੇਲ੍ਹ ਚ ਪੈਣੇ ਕਿ ਅਸੀਂ ਅਸੀਂ ਤਾਂ ਇਹ ਦੇਖਦੇ ਆ ਭਈ ਖਾਨਾ ਪੂਰਤੀ ਵੀ ਹੋ ਜੇ, ਕਿਸੇ ਦਾ ਨੁਕਸਾਨ ਵੀ ਨਾ ਹੋਵੇ।
ਫਿਰ ਕਰੋ ਮੋਟਰਸਾਈਕਲ ਜਿਹੜੀ ਬੰਦ ਕਰੋ, ਤੁਸੀਂ ਕਰਕੇ ਦਿਖਾਓ। ਸਾਡੇ ਤਿੰਨ ਜਣੇ ਮੋਟਰਸਾਈਕਲ ਤੇ ਚੜ ਜਾਣ, ਤੁਸੀਂ ਉਹਦਾ ਚਲਾਨ ਕੱਟ ਦਿੰਦੇ ਹੋ।
ਨਹੀਂ ਕਰਦੇ ਐ ਕਰ।
ਸਾਡੀ ਗੱਡੀ ਇੱਕ ਮਾੜਾ ਜਿਹਾ ਇੱਧਰ ਦੀ ਵਾਂਗੀ ਉਹਦੇ ਬੈਟਰੀ ਲੱਗੀ ਤਾਂ ਚਲਾਨ ਕੱਟ ਦਿੰਦੇ ਹੋ।
ਮੋਟਰਸਾਈਕਲ ਅਸੀਂ ਰੋਕਦੇ ਕੀ ਤਿੰਨ ਕੌਣ ਚੜੇਗਾ ਪਤਾ? ਜਿਹੜਾ ਦਿਹਾੜੀ ਕਰਨ ਜਾਂਦਾ ਬੰਦਾ ਉਹ ਚੜੂਗਾ, ਜਿੰਨੀ ਦੋ ਸੌ ਰੁਪਏ ਦਿਹਾੜੀ ਏ
ਮੈਂ ਜੀ ਧਰਨਾ ਲਾਉਂਗਾ ਜਦੋਂ ਮਰਜ਼ੀ ਲਾਦਾ। ਤੁਹਾਡੇ ਐਸਐਸਪੀ ਸਾਹਿਬ ਨਾਲ, ਮਾਨਯੋਗ ਐਸਐਸਪੀ ਸਾਹਿਬ ਨਾਲ ਵੀ ਕਰਦਾ ਗੱਲ, ਇਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਸਾਡੀ ਗੱਡੀ ਓਵਰਹੈਡ ਆਉਂਦੀ ਆ, ਕੋਈ ਗਲਤੀ ਕਰਦੀ ਆ, ਬੰਦ ਕਰ।
ਆਓ ਆਉਂਦੇ ਦੋ ਰੜੀਆਂ ਲਾ ਕਰ।
ਉਹ ਨੰਗੀਆਂ ਦੇ ਸ਼ਰੇਆਮ ਰੇੜੀਆਂ ਦਿਖਾ ਮੋਬਾਈਲ 'ਚ।
ਯਾਰ। ਫਿਰ।